ਹਾਂਜੀ ਬਾਈ ਜੀ, ਕਿਵੇਂ ਹੋ? ਅੱਜ ਆਪਾਂ ਗੱਲ ਕਰਨ ਲੱਗੇ ਆਂ ਸੁਰੇਸ਼ ਸਿੰਘ ਖਾਲਸਾ ਜੀ ਬਾਰੇ। ਕਿਸੇ ਪੌਡਕਾਸਟ ਵਾਲੇ ਵੀਰ ਨੇ ਸਾਡੇ ਨੇ ਇਲਜ਼ਾਮ ਲਾਇਆ ਸਾਡੇ ਭਰਾ ਤੇ, ਬਾਬੇ ਤੇ, ਵੀ ਪੌਡਕਾਸਟ ਕਰਨ ਦਾ ਇਹਨੇ 10,000 ਰੁਪਇਆ ਮੰਗਿਆ। ਬਈ ਅਗਲੇ ਦੀ ਮਿਹਨਤ ਹੈ, ਜਿਵੇਂ ਕਲਾਕਾਰ ਲੱਖਾਂ ਰੁਪਇਆ ਮੰਗਦੇ ਆ ਨਾ, ਅਗਲੇ ਦੀ ਮਰਜ਼ੀ ਆ, ਉਹ ਤਾਂ 50,000 ਵੀ ਮੰਗੂ ਕੱਲ੍ਹ ਨੂੰ। ਤੁਹਾਨੂੰ ਨਹੀਂ ਚੰਗਾ ਲੱਗਦਾ, ਤੁਸੀਂ ਨਾ ਜਾਓ। ਜੇ ਤੁਹਾਨੂੰ 4 ਰੁਪਏ ਬਣਦੇ ਆ, ਤੁਸੀਂ ਵੀ ਤਾਂ ਹੀ ਜਾਂਦੇ ਉੱਥੇ। ਨਹੀਂ ਐਵੇਂ ਕੌਣ ਆਵੇ? ਐਵੇਂ ਤਾਂ ਮਾੜਾ ਮੰਗਤਾ ਨਹੀਂ ਆਉਂਦਾ ਕਿਸੇ ਦੇ ਘਰੇ, ਉਹਨੂੰ ਪਤਾ ਹੁੰਦਾ ਵੀ ਜੇ ਕੁਛ ਮਿਲੂ ਤਾਂ ਫੇਰ ਹੀ ਜਾਊ। ਪੌਡਕਾਸਟ ਵਾਲਿਆਂ ਨੂੰ ਬੇਨਤੀ ਆ, ਐਵੇਂ ਗਰੀਬ ਬੰਦੇ ਨੂੰ ਤੰਗ ਕਰਨਾ ਬਾਈ ਬੰਦ ਕਰ ਦਿਓ, ਠੀਕ ਹੈ? ਐਵੇਂ ਬਦਨਾਮ ਨਾ ਕਰੋ। ਜੇ ਤੁਹਾਨੂੰ ਉਹ ਬੰਦਾ ਨਹੀਂ ਚੰਗਾ ਲੱਗਦਾ, ਤੁਸੀਂ ਉਹਦੇ ਘਰੇ ਪੌਡਕਾਸਟ ਕਰਨ ਨਾ ਜਾਓ। ਦੂਜਾ ਨੰਬਰ, ਜੇ ਕੋਈ ਗੁਰੂਆਂ ਦੀ ਗੱਲ ਕਰਦਾ ਬਾਈ, ਉਹਨੂੰ ਕਰਨ ਦਿਓ। ਐਵੇਂ ਕਿਸੇ ਨੂੰ ਮਾੜਾ ਚੰਗਾ ਨਾ ਬੋਲਿਆ ਕਰੋ। ਧੰਨਵਾਦ, ਤੇ ਮੇਰੀ ਵੀਡੀਓ ਕਰ ਦਿਓ ਅੱਗੇ ਸ਼ੇਅਰ ਜੇ ਤੁਹਾਨੂੰ ਚੰਗੀ ਲੱਗੀ।